ਆਪ ਦੇ ਤੇਰਾਂ ਉਮੀਦਵਾਰਾਂ ਨੂੰ cm mann ਨੇ ਦਿੱਤਾ ਜਿੱਤ ਦਾ ਮੰਤਰ, ਤੇਰਾਂ ਜ਼ੀਰੋ ਦਾ ਦਿੱਤਾ ਨਾਰਾ। ਕਿਹਾ ਇਹ ਹਾਰ ਜਿੱਤ ਦੀਆਂ ਚੋਣਾਂ ਨਹੀਂ ਬਲਕਿ ਸੰਵਿਧਾਨ ਦੀ ਹੈ ਲੜਾਈ, ਇਸ ਵਾਰ ਜੇਲ੍ਹ ਦਾ ਬਦਲਾ ਵੋਟ ਨਾਲ ਲੈਣਾ। ਪਾਰਟੀ ਵਰਕਰਾਂ ਨੂੰ ਮੁੱਖ ਮੰਤਰੀ ਮਾਨ ਦੀ ਅਪੀਲ, ਤੁਹਾਡੇ ਗੁੱਸੇ ਗਿਲੇ ਹੋ ਸਕਦੇ ਨੇ ਪਰ ਇਸ ਵਾਰ ਇਕਜੁੱਟ ਹੋ ਕੇ ਲੜੋ ਲੜਾਈ। ਬੰਦੇ ਮੁੱਕ ਜਾਂਦੇ ਨੇ, ਸਰਕਾਰ ਕੋਲ ਅਹੁਦੇ ਨਹੀਂ ਮੁੱਕਦੇ, ਹਰ ਕਿਸੇ ਨੂੰ ਮਿਲੇਗਾ ਸਨਮਾਨ। ਕੇਜਰੀਵਾਲ ਦੀ ਡਾਈਟ ਨੂੰ ਲੈ ਕੇ ਈਡੀ ਦਾ ਵੱਡਾ ਦਾਅਵਾ, ਕਿਹਾ ਕੇਜਰੀਵਾਲ ਨਿਯਮਿਤ ਤੌਰ ਤੇ ਖਾ ਰਹੇ ਮਿੱਠੀਆਂ ਚੀਜ਼ਾਂ ਤਾਂ ਕਿ ਸ਼ੂਗਰ ਲੈਵਲ ਵਧਣ ਤੇ ਬੇਲ ਲਈ ਬਣਾਇਆ ਜਾ ਸਕੇ ਮੈਡੀਕਲ। ਆਮ ਆਦਮੀ ਪਾਰਟੀ ਦਾ ਵੱਡਾ ਇਲਜ਼ਾਮ, ਕੇਜਰੀਵਾਲ ਨੂੰ ਜੇਲ੍ਹ 'ਚ ਮਾਰਨ ਦੀ ਹੋ ਰਹੀ ਸਾਜ਼ਿਸ਼, ਕੇਜਰੀਵਾਲ ਦੀ ਸਿਹਤ ਦਾ ਨਹੀਂ ਰੱਖਿਆ ਜਾ ਰਿਹਾ ਖਿਆਲ। ਆਈਪੀਐਲ ਦੀ ਕਮੈਂਟਰੀ ਵਿਚਾਲੇ ਮੁੜ ਸਿਆਸੀ ਤੌਰ ਤੇ ਐਕਟਿਵ ਹੋਏ ਨਵਜੋਤ ਸਿੱਧੂ। ਪਟਿਆਲਾ 'ਚ ਸਿੱਧੂ ਨੇ ਆਪਣੇ ਸਮਰਥਕਾਂ ਨਾਲ ਕੀਤੀ ਮੀਟਿੰਗ। ਸ਼ਮਸ਼ੇਰ ਸਿੰਘ ਦੂਲੋਂ, ਸੁਰਜੀਤ ਧੀਮਾਨ, ਮਹੇਸ਼ਿੰਦਰ ਸਮੇਤ ਕਈ ਲੀਡਰ ਰਹੇ ਮੌਜੂਦ। ਸੁਨੀਲ ਜਾਖੜ ਦਾ ਕਾਂਗਰਸ ਤੇ ਤਿੱਖਾ ਨਿਸ਼ਾਨਾ, ਬੋਲੇ ਰਾਹੁਲ ਗਾਂਧੀ ਤਾਂ ਕਹਿੰਦੇ ਸੀ ਮੁਹੱਬਤ ਦੀ ਦੁਕਾਨ, ਪਰ ਪੰਜਾਬ ਵਾਲੇ ਕਾਂਗਰਸੀ ਟਿਕਟ ਦੇ ਬਣ ਬੈਠੇ ਠੇਕੇਦਾਰ। ਢਾਈ ਸਾਲਾ ਮਾਸੂਮ ਦਿਲਰੋਜ਼ ਦੇ ਦਿਲਰੋਜ਼ ਦੀ ਕਾਤਿਲ ਨੂੰ ਲੁਧਿਆਣਾ ਕੋਰਟ ਨੇ ਸੁਣਾਈ ਫਾਂਸੀ ਦੀ ਸਜ਼ਾ। ਦੋ ਹਜ਼ਾਰ ਇੱਕੀ ਚ ਗੁਆਂਢਣ ਮਹਿਲਾ ਨੀਲਮ ਨੇ ਹੀ ਕੀਤਾ ਸੀ ਕਤਲ, ਅਗਵਾ ਕਰਕੇ ਜ਼ਿੰਦਾ ਦਫਨਾ ਦਿੱਤੀ ਸੀ ਬੱਚੀ। ਮੁਕੇਰੀਆਂ ਦੇ ਪਿੰਡ ਪੋਤਾ 'ਚ ਬੇਅਦਬੀ ਦੀ ਘਟਨਾ, ਬਲੇਡ ਨਾਲ ਖੰਡਿਤ ਕੀਤੇ ਮਿਲੇ ਪਾਵਨ ਸਰੂਪ ਦੇ ਅੰਗ। ਪੁਲਿਸ ਅਧਿਕਾਰੀ ਤੇ ਸਿੱਖ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ। ਰੋਪੜ 'ਚ ਪੁਰਾਣੇ ਮਕਾਨ ਦੀ ਮੁਰੰਮਤ ਦੌਰਾਨ ਹਾਦਸਾ, ਮਕਾਨ ਨੂੰ ਉੱਪਰ ਚੁੱਕਦੇ ਵੇਲੇ ਢਹਿ ਢੇਰੀ ਹੋਈ ਇਮਾਰਤ, ਮਲਬੇ ਹੇਠਾਂ ਦੱਬੇ ਚਾਰ ਮਜ਼ਦੂਰ। ਪੀਐਸਈਬੀ ਨੇ ਜਾਰੀ ਕੀਤੇ ਦਸਵੀਂ ਦੇ ਨਤੀਜੇ, ਇੱਕ ਵਾਰ ਫਿਰ ਕੁੜੀਆਂ ਨੇ ਮਾਰੀ ਬਾਜ਼ੀ। ਲੁਧਿਆਣਾ ਦੀ ਅਦਿੱਤੀ ਨੇ ਸੌ ਫੀਸਦੀ ਅੰਕਾਂ ਨਾਲ ਕੀਤਾ ਟੌਪ, ਲੁਧਿਆਣਾ ਦੀ ਅਲੀਸ਼ਾ ਦੂਸਰੇ ਨੰਬਰ ਤੇ ਤੇ ਬਾਬਾ ਬਕਾਲਾ ਦੀ ਕਰਮਨਪ੍ਰੀਤ ਕੌਰ ਨੇ ਤੀਜਾ ਸਥਾਨ ਕੀਤਾ ਹਾਸਲ। ਰਿਲਾਇੰਸ ਫਾਊਂਡੇਸ਼ਨ ਦੇ ਚੇਅਰਪਰਸਨ ਨੀਤਾ ਅੰਬਾਨੀ ਸ਼੍ਰੀ ਦਰਬਾਰ ਸਾਹਿਬ ਹੋਏ ਨਤਮਸਤਕ, ਗੁਰੂ ਘਰ ਦਾ ਲਿਆ ਆਸ਼ੀਰਵਾਦ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਲੋਕ ਸਭਾ ਚੋਣਾਂ ਦਾ ਮਾਹੌਲ ਹੈ, ਚੋਣ ਪ੍ਰਚਾਰ ਜ਼ੋਰਾਂ ਤੇ ਚੱਲ ਰਿਹਾ ਹੈ, ਸਾਰੀਆਂ ਪਾਰਟੀਆਂ ਆਪਣਾ ਪੂਰਾ ਦਮਖਮ ਦਿਖਾ ਰਹੀਆਂ ਨੇ। ਸੋ ਵੱਖ-ਵੱਖ ਪਾਰਟੀਆਂ ਦੇ ਵਿੱਚ ਕੀ ਮਾਹੌਲ ਹੈ, ਕਿਸ ਤਰੀਕੇ ਨਾਲ ਚੋਣ ਪ੍ਰਚਾਰ ਨੂੰ ਅੱਗੇ ਵਧਾ ਰਹੀਆਂ ਨੇ ਪੰਜਾਬ ਦੀਆਂ ਮੁੱਖ ਪਾਰਟੀਆਂ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਸਭ ਵੱਲੋਂ ਆਪਣੇ ਕੁਝ ਕੁ ਪੱਤੇ ਖੋਲੇ ਗਏ ਨੇ। ਆਮ ਆਦਮੀ ਪਾਰਟੀ ਨੇ ਤੇਰਾਂ ਦੇ ਤੇਰਾਂ ਉਮੀਦਵਾਰ ਐਲਾਨ ਦਿੱਤੇ ਨੇ, ਪਰ ਬਾਕੀ ਪਾਰਟੀਆਂ ਵੱਲੋਂ ਹਲੇ ਪੂਰੇ ਉਮੀਦਵਾਰ ਨਹੀਂ ਐਲਾਨੇ ਗਏ। ਸੋ ਲੋਕ ਸਭਾ ਚੋਣਾਂ ਨਾਲ ਸੰਬੰਧਿਤ ਖਬਰਾਂ ਤੋਂ ਸ਼ੁਰੂਆਤ ਕਰਦੇ ਹਾਂ। ਸ਼ੁਰੂਆਤ ਆਮ ਆਦਮੀ ਪਾਰਟੀ ਤੋਂ। cm bhagwant mann ਨੇ ਆਮ ਆਦਮੀ ਪਾਰਟੀ ਦੇ ਤੇਰਾਂ ਲੋਕ ਸਭਾ ਉਮੀਦਵਾਰਾਂ ਨੂੰ ਜਿੱਤ ਦਾ ਮੰਤਰ ਦਿੱਤਾ।
Punjab 'ਚ ਪਾਰਟੀ ਦੀ ਪ੍ਰਮੋਸ਼ਨ ਦੇ ਲਈ ਪੰਜਾਬ ਬਣੇਗਾ ਹੀਰੋ ਮਿਸ਼ਨ ਆਪ ਤੇਰਾਂ ਜ਼ੀਰੋ ਨਾਰਾ ਦਿੱਤਾ ਸੀ, ਜਿਸ ਨੂੰ ਪੂਰਾ ਕਰਨ ਦੇ ਮਕਸਦ ਨਾਲ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ। ਮਿਸ਼ਨ ਦੀ ਸ਼ੁਰੂਆਤ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ੀਰਕਪੁਰ ਤੋਂ ਕੀਤੀ ਹੈ, ਜਿੱਥੇ ਅੱਜ ਖਾਸ ਪ੍ਰੋਗਰਾਮ ਆਯੋਜਿਤ ਕੀਤਾ ਗਿਆ।
ਰਿਕਾਰਡ ਕਾਇਮ ਕਰੋ ਤੇਰਾਂ ਜ਼ੀਰੋ ਦਾ ਪੰਜਾਬ ਚੋਂ। ਪੰਜਾਬ ਬਣੂਗਾ ਹੀਰੋ ਐਸ ਵਾਰ, ਪੰਜਾਬ ਬਣੂਗਾ ਹੀਰੋ ਐਸ ਵਾਰ। ਤੇਰਾਂ ਜ਼ੀਰੋ ਹੋਊਗਾ। ਦਸ ਸਾਡੇ ਰਾਜ ਸਭਾ 'ਚ ਹੈਗੇ ਨੇ, ਤੇਈ ਕੁਰੂਕਸ਼ੇਤਰ ਵਾਲਾ, ਚੌਵੀ, ਚਾਰ ਦਿੱਲੀ ਤੋਂ ਆ ਰਹੇ ਨੇ।
ਪ੍ਰੋਗਰਾਮ 'ਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪੰਜਾਬ ਦੀਆਂ ਬਾਰਾਂ ਸੀਟਾਂ ਦੇ ਉਮੀਦਵਾਰ ਮੰਚ ਤੇ ਪਹੁੰਚੇ। ਇੱਕ ਉਮੀਦਵਾਰ meet hayer ਤਰਨਤਾਰਨ 'ਚ ਪੁਰਾਣੇ ਕੇਸ ਦੀ ਸੁਣਵਾਈ ਦੇ ਚੱਲਦੇ ਪ੍ਰੋਗਰਾਮ 'ਚ ਨਹੀਂ ਪਹੁੰਚ ਸਕੇ। ਇੱਕ ਇੱਕ ਕਰਕੇ ਸਾਰੇ ਕੈਂਡੀਡੇਟਸ ਦੀ ਸਲਾਈਡਸ ਦਿਖਾਈ ਗਈ ਤੇ ਉਹਨਾਂ ਦੇ ਗੁਣਾਂ ਦੇ ਬਾਰੇ ਜਨਤਾ ਨੂੰ ਦੱਸਿਆ ਗਿਆ। ਤੇ ਗੱਲ arvind kejriwal ਦੀ ਕਰਦੇ ਹਾਂ। ਕੇਜਰੀਵਾਲ ਦੀ ਡਾਈਟ ਨੂੰ ਲੈ ਕੇ ਈਡੀ ਵੱਲੋਂ ਅੱਜ ਇੱਕ ਵੱਡਾ ਦਾਅਵਾ ਕੀਤਾ ਗਿਆ। arvind kejriwal ਦੀ ਪਟੀਸ਼ਨ ਤੇ ਰਾਊਜ਼ ਵੈਨਿਊ ਕੋਰਟ 'ਚ ਸੁਣਵਾਈ ਹੋਈ। ਈਡੀ ਨੇ ਦਾਅਵਾ ਕੀਤਾ ਕਿ ਕੇਜਰੀਵਾਲ ਨੂੰ ਟਾਈਪ ਟੂ ਡਾਇਬਟੀਜ਼ ਹੈ, ਪਰ ਉਹ ਜੇਲ੍ਹ 'ਚ ਆਲੂ ਪੂੜੀ, ਅੰਬ ਤੇ ਮਿੱਠਾ ਖਾ ਰਹੇ ਨੇ ਤੇ ਸ਼ੱਕਰ ਵਾਲੀ ਚਾਹ ਪੀ ਰਹੇ ਨੇ। ਇਹ ਐਸਾ ਜਾਣਬੁੱਝ ਕੇ ਕਰ ਰਹੇ ਨੇ ਤਾਂ ਕਿ ਉਹਨਾਂ ਦੀ ਬਲੱਡ ਸ਼ੂਗਰ ਵੱਧ ਜਾਏ ਤੇ ਇਸੇ ਆਧਾਰ ਤੇ ਉਹਨਾਂ ਨੂੰ ਜ਼ਮਾਨਤ ਮਿਲ ਜਾਏ।
Placed before the court, the diet chart had mangoes and sweets. We placed before the court regularly consuming sweet food, fruit, foods, which is not permitted for any diabetes patients.
ਹਾਲਾਂਕਿ ਕੇਜਰੀਵਾਲ ਦੇ ਵਕੀਲ ਦਾ ਕਹਿਣਾ ਹੈ ਕਿ ਉਹੀ ਖਾ ਰਹੇ ਨੇ ਜੋ ਡਾਕਟਰਾਂ ਨੇ ਉਹਨਾਂ ਨੂੰ ਖਾਣ ਨੂੰ ਕਿਹਾ ਹੈ।
He is having mango sweets and tea with sugar in the prison.
Whatever he is, whatever he is, whatever he is having is as per the doctor's prescribed diet.
Is that is that correct?
Hmm. I don't want to say anything much.
ਅਸਲ 'ਚ ਕੇਜਰੀਵਾਲ ਨੇ ਕੋਰਟ 'ਚ ਇਸ ਗੱਲ ਦੀ ਇਜਾਜ਼ਤ ਮੰਗੀ ਸੀ ਕਿ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਡਾਕਟਰ ਨਾਲ ਕੰਸਲਟ ਕਰਨ ਦਿੱਤਾ ਜਾਵੇ, ਕਿਉਂਕਿ ਉਹਨਾਂ ਦਾ ਬਲੱਡ ਸ਼ੂਗਰ ਲੈਵਲ ਉੱਪਰ ਨੀਚੇ ਹੁੰਦਾ ਹੈ। ਹੁਣ ਕੋਰਟ ਨੇ ਤਿਹਾੜ ਪ੍ਰਸ਼ਾਸਨ ਤੋਂ ਕੇਜਰੀਵਾਲ ਦਾ ਡਾਈਟ ਚਾਰਟ ਮੰਗਿਆ ਹੈ। ਤੇ ਉਧਰ ਦਿੱਲੀ ਸਰਕਾਰ 'ਚ ਮੰਤਰੀ ਆਤਿਸ਼ੀ ਨੇ ਦਾਅਵਾ ਕੀਤਾ ਹੈ ਕਿ ਜੇਲ੍ਹ ਦੇ ਅੰਦਰ arvind kejriwal ਦੀ ਜਾਨ ਲੈਣ ਦਾ ਸ਼ੜਯੰਤਰ ਰਚਿਆ ਜਾ ਰਿਹਾ ਹੈ। ਆਤਿਸ਼ੀ ਦੀ ਮੰਨੀਏ ਤਾਂ ਬੀਜੇਪੀ ਕੇਜਰੀਵਾਲ ਨੂੰ ਹਰਾ ਨਹੀਂ ਪਾਈ ਤਾਂ ਉਹਨਾਂ ਦੀ ਜਾਨ ਲੈਣ ਦੇ ਲਈ ਸ਼ੜਯੰਤਰ ਰਚਿਆ ਜਾ ਰਿਹਾ ਹੈ। ਈਡੀ ਨੇ ਕੇਜਰੀਵਾਲ ਦੀ ਡਾਈਟ ਨੂੰ ਲੈ ਕੇ ਵੀ ਕੋਰਟ 'ਚ ਝੂਠ ਬੋਲਿਆ। ਕੇਜਰੀਵਾਲ ਨੇ ਸਿਰਫ ਇੱਕ ਦਿਨ ਆਲੂ ਪੂੜੀ ਖਾਧੀ ਸੀ, ਉਹ ਵੀ ਨਵਰਾਤਰੇ ਦੇ ਪਹਿਲੇ ਦਿਨ।
ये सरासर झूठ है। arvind kejriwal जी को उनके डॉक्टर द्वारा प्रिस्क्राइब्ड एक स्वीटनर एरिथ्रिटॉल की चाय भी और की मिठाई भी अलाउड है।
ਉਧਰ ਈਡੀ ਦੇ ਦਾਅਵੇ ਨੂੰ ਬੀਜੇਪੀ ਨੇ ਆਧਾਰ ਬਣਾ ਕੇ ਕੇਜਰੀਵਾਲ ਨੂੰ ਘੇਰਿਆ ਹੈ।
आम खा रहे हैं, तली चीजें खा रहे हैं, मीठी चाय पी रहे हैं, जबकि वो डायबिटिक टू हैं, जिनको ये चीजें कभी नहीं खानी चाहिए। वो ऐसा इसलिए कर रहे थे ताकि उनकी शुगर लेवल बढ़ जाए और इस तरह से करके मैनिपुलेट करके वो जेल से बाहर आए।
ਉੱਥੇ ਅਕਾਲੀ ਦਲ ਵੀ ਈਡੀ ਦੇ ਦਾਅਵੇ ਤੇ ਆਪ ਨੂੰ ਨਿਸ਼ਾਨੇ ਤੇ ਲੈ ਰਹੀ ਹੈ।
ਸੋ ਇੱਥੋਂ ਸਪਸ਼ਟ ਹੈ ਕਿ ਉਹ ਤਾਂ ਆਮ ਆਦਮੀ ਪਾਰਟੀ ਦੀ ਆਪਣੀ ਰਾਜਧਾਨੀ ਹੈ tihar jail, ਉੱਥੇ ਤਾਂ ਉਹਨਾਂ ਦੀ ਹਕੂਮਤ ਚੱਲਦੀ ਹੈ। ਸੋ ਮੈਂ arvind kejriwal ਸਾਹਿਬ ਨੂੰ ਬੇਨਤੀ ਕਰਦਾ ਕਿ ਦੇਸ਼ ਦੀ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਤਿੰਨ ਸੌ ਅਠੱਤੀ ਕਰੋੜ ਦਾ ਘਪਲਾ ਕੀਤਾ ਹੈ।
ਦੱਸ ਦਈਏ ਕਿ ਈਡੀ ਨੇ ਸ਼ਰਾਬ ਨੀਤੀ ਕੇਸ 'ਚ ਕੇਜਰੀਵਾਲ ਨੂੰ ਇੱਕੀ ਮਾਰਚ ਨੂੰ ਅਰੈਸਟ ਕੀਤਾ ਸੀ। ਬਾਈ ਮਾਰਚ ਨੂੰ ਰਾਊਜ਼ ਅਵੈਨਿਊ ਕੋਰਟ 'ਚ ਪੇਸ਼ੀ ਹੋਈ, ਜਿੱਥੋਂ ਉਹਨਾਂ ਨੂੰ ਅਠਾਈ ਮਾਰਚ ਤੱਕ ਈਡੀ ਦੀ ਰਿਮਾਂਡ ਤੇ ਭੇਜਿਆ ਗਿਆ, ਜੋ ਬਾਅਦ 'ਚ ਇੱਕ ਅਪ੍ਰੈਲ ਤੱਕ ਵਧਾਈ ਗਈ, ਜਿਸ ਤੋਂ ਬਾਅਦ ਪੰਦਰਾਂ ਅਪ੍ਰੈਲ ਤੱਕ ਕੇਜਰੀਵਾਲ ਨੂੰ ਰਾਊਜ਼ ਅਵੈਨਿਊ ਕੋਰਟ ਨੇ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ। ਹੁਣ ਕੋਰਟ ਨੇ ਤੇਈ ਅਪ੍ਰੈਲ ਤੱਕ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਵਧਾ ਦਿੱਤੀ ਹੈ। ਤੇ ਗੱਲ ਨਵਜੋਤ ਸਿੰਘ ਸਿੱਧੂ ਦੀ। ਆਈਪੀਐਲ ਦਾ ਰੁਖ ਕਰ ਚੁੱਕੇ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਸਿਆਸੀ ਰੰਗ 'ਚ ਨਜ਼ਰ ਆਏ। ਲੋਕ ਸਭਾ ਚੋਣਾਂ ਦੇ ਐਲਾਨ ਤੋਂ ਪਹਿਲਾਂ ਆਈਪੀਐਲ ਸ਼ੁਰੂ ਹੋਣ ਤੋਂ ਬਾਅਦ ਤੋਂ ਹੀ ਸਿੱਧੂ ਰਾਜਨੀਤੀ 'ਚ ਸਰਗਰਮ ਨਹੀਂ ਦਿਖ ਰਹੇ ਸੀ, ਪਰ ਅਚਾਨਕ ਹੀ ਉਹਨਾਂ ਨੇ ਪਟਿਆਲਾ 'ਚ ਸੀਨੀਅਰ ਕਾਂਗਰਸੀ ਨੇਤਾਵਾਂ ਦੇ ਨਾਲ ਬੈਠਕ ਕੀਤੀ, ਜਿਸ 'ਚ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਮੌਜੂਦ ਸਨ। ਪੰਜਾਬ ਕਾਂਗਰਸ ਦੇ ਉਲਟ ਚੱਲਣ ਦੇ ਆਰੋਪਾਂ ਤੋਂ ਬਾਅਦ ਇੱਕ ਵਾਰ ਫਿਰ ਨਵਜੋਤ ਸਿੱਧੂ ਨੇ ਪਟਿਆਲਾ 'ਚ ਆਪਣੇ ਘਰ 'ਚ ਬੈਠਕ ਕੀਤੀ। ਕਿਹਾ ਜਾ ਰਿਹਾ ਹੈ ਕਿ ਸਿੱਧੂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਹੀ ਸੀਨੀਅਰ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਨੇ ਆਈਪੀਐਲ 'ਚ ਕਮੈਂਟਰੀ ਸ਼ੁਰੂ ਕੀਤੀ ਹੈ। ਦੁਬਾਰਾ ਤੋਂ ਸਿੱਧੂ ਆਈਪੀਐਲ 'ਚ ਆਪਣੇ ਸ਼ਬਦਾਂ ਦੇ ਚੌਕੇ ਛੱਕੇ ਲਾਉਂਦੇ ਦਿਖਾਈ ਦੇ ਰਹੇ ਨੇ, ਜਿਸ ਨਾਲ ਉਹਨਾਂ ਦਾ ਪਪੂਲੈਰਿਟੀ ਗ੍ਰਾਫ ਵੀ ਉੱਪਰ ਚੜ੍ਹਿਆ ਹੈ ਤੇ ਲੋਕ ਉਹਨਾਂ ਦੀ ਕਮੈਂਟਰੀ ਨੂੰ ਪਸੰਦ ਵੀ ਕਰ ਰਹੇ ਨੇ। ਪਰ ਸਿਆਸੀ ਤੌਰ ਤੇ ਉਹ ਸਰਗਰਮ ਨਹੀਂ ਦਿਖ ਰਹੇ ਸੀ। ਉਹਨਾਂ ਨੇ ਲੋਕ ਸਭਾ ਚੋਣਾਂ ਲੜਨ ਤੋਂ ਵੀ ਸਾਫ਼ ਇਨਕਾਰ ਕਰ ਦਿੱਤਾ ਸੀ। ਤੇ ਲੁਧਿਆਣਾ ਦੇ ਵਿੱਚ ਡਿਸਟ੍ਰਿਕਟ ਕਾਂਗਰਸ ਦੇ ਜਾਲੀ ਲੈਟਰ ਪੈਡ ਤੇ ਸੀਨੀਅਰ ਲੀਡਰਸ਼ਿਪ ਦੇ ਫੇਕ ਸਾਈਨ ਵਾਲਾ ਇੱਕ ਲੈਟਰ ਵਾਇਰਲ ਹੋ ਗਿਆ। ਇਸ ਲੈਟਰ ਪੈਡ ਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ, ਰਾਕੇਸ਼ ਪਾਂਡੇ, ਸੁਰਿੰਦਰ ਡਾਵਰ ਸਹਿਤ ਪੰਜ ਨੇਤਾਵਾਂ ਦੇ ਦਸਤਖਤ ਮੌਜੂਦ ਨੇ। ਲੈਟਰ 'ਚ ਲਿਖਿਆ ਹੈ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਸੀਟ ਤੋਂ ਟਿਕਟ ਨਾ ਦਿੱਤੀ ਜਾਏ। ਇਸ ਦੇ ਪਿੱਛੇ ਵਜ੍ਹਾ ਦੱਸੀ ਗਈ ਹੈ ਕਿ ਬਿੱਟੂ ਦੇ ਸਾਹਮਣੇ ਆਸ਼ੂ ਤਗੜੇ ਉਮੀਦਵਾਰ ਨਹੀਂ ਹਨ। ਲੈਟਰ ਦੇ ਵਾਇਰਲ ਹੋਣ ਤੋਂ ਬਾਅਦ ਸੰਜੇ ਤਲਵਾਰ ਨੇ ਸੋਸ਼ਲ ਮੀਡੀਆ ਤੇ ਇਸ ਲੈਟਰ ਪੈਡ ਦਾ ਖੰਡਨ ਕਰਦੇ ਹੋਏ ਇਸ ਨੂੰ ਘਟੀਆ ਰਾਜਨੀਤੀ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਮਜ਼ਬੂਤੀ ਨੂੰ ਦੇਖਦੇ ਹੋਏ ਵਿਰੋਧੀ ਪਾਰਟੀਆਂ ਬੌਖਲਾਹਟ 'ਚ ਆ ਕੇ ਮੇਰੇ ਤੇ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਜਾਲੀ ਸਾਈਨ ਵਾਲਾ ਜਾਲੀ ਲੈਟਰ ਪ੍ਰਯੋਗ ਕਰਕੇ ਜਨਤਾ ਨੂੰ ਗੁੰਮਰਾਹ ਕਰ ਰਹੇ ਨੇ, ਜੋ ਕਿ ਸ਼ਰਮਨਾਕ ਤੇ ਘਟੀਆ ਕਿਸਮ ਦੀ ਸੋਚ ਹੈ।
ਤੇ ਹੁਣ ਮੋਗਾ ਦੇ ਬਾਘਾ ਪੁਰਾਣਾ 'ਚ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਦਾ ਕਿਸਾਨਾਂ ਨੇ ਵਿਰੋਧ ਕੀਤਾ। ਕਿਸਾਨਾਂ ਨੇ ਬਾਘਾ ਪੁਰਾਣਾ 'ਚ ਹੰਸਰਾਜ ਹੰਸ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤੇ ਸੜਕ ਜਾਮ ਕਰ ਦਿੱਤੀ, ਤਾਂ ਪੁਲਿਸ ਨੇ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਤੇ ਹੰਸਰਾਜ ਹੰਸ ਨੂੰ ਦੂਸਰੇ ਰਸਤੇ ਤੋਂ ਭੇਜਿਆ ਗਿਆ।
ਰੱਬ ਦੀ ਸਹੁੰ, ਜੋ ਮਰਜ਼ੀ ਸਜ਼ਾ ਦੇ ਦੇਣ ਸਾਰੇ ਪੰਜਾਬੀ, ਇਕੱਲੇ ਕਿਸਾਨ ਨਹੀਂ, ਮੈਨੂੰ ਚੌਰਾਹੇ 'ਚ ਖੜੇ ਕਰਕੇ ਜੋ ਮਰਜ਼ੀ ਸਜ਼ਾ ਦੇ ਦੇਣ, ਮੇਰੇ ਤੇ ਯਕੀਨ ਕਰੋ, ਮੈਨੂੰ ਐਤਕੀ ਇੱਥੋਂ ਜਿਤਾਓ, ਮੈਂ ਤੁਹਾਡਾ ਵਿਚੋਲਾ ਬਣੂੰਗਾ, ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ। ਜੇ ਬੈਠਣ ਦੀ ਲੋੜ ਹੀ ਨਹੀਂ ਵੈਸੇ ਪੈਗੀ ਬਾਰਡਰਾਂ ਤੇ, ਲੋੜ ਹੀ ਨਹੀਂ ਪੈਗੀ ਲਾਈਨਾਂ ਤੇ ਬੈਠਣ ਦੀ।
ਦਰਅਸਲ ਕਿਸਾਨਾਂ ਨੇ ਸੂਬੇ ਭਰ 'ਚ ਬੀਜੇਪੀ ਉਮੀਦਵਾਰਾਂ ਦੇ ਬਾਈਕਾਟ ਦਾ ਫੈਸਲਾ ਲਿਆ। ਇਸੇ ਕੜੀ 'ਚ ਜਗ੍ਹਾ ਜਗ੍ਹਾ ਜਿੱਥੇ ਵੀ ਬੀਜੇਪੀ ਉਮੀਦਵਾਰ ਪ੍ਰਚਾਰ ਦੇ ਲਈ ਜਾ ਰਹੇ ਨੇ, ਉੱਥੇ ਕਿਸਾਨ ਉਹਨਾਂ ਦਾ ਵਿਰੋਧ ਕਰਨ ਪਹੁੰਚ ਜਾਂਦੇ ਨੇ। ਤੇ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਤੇ ਵੱਡਾ ਹਮਲਾ ਬੋਲਿਆ। ਤੇ ਜਾਖੜ ਭਾਜਪਾ 'ਚ ਲੋਕਾਂ ਨੂੰ ਸ਼ਾਮਿਲ ਕਰਾਉਣ ਮੌਕੇ ਮੀਡੀਆ ਦੇ ਰੂਬਰੂ ਹੋਏ ਸਨ। ਜਾਖੜ ਨੇ ਕਿਹਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਤਸਵੀਰਾਂ ਲਗਾ ਲੈਣ ਨਾਲ ਕੋਈ ਠੇਕੇਦਾਰ ਨਹੀਂ ਬਣ ਜਾਂਦਾ।
ਨਕਲੀ ਸਰਦਾਰ ਬਣਨ ਦੀ ਲੋੜ ਨਹੀਂ ਪੱਗ ਬੰਨ੍ਹ ਕੇ, ਤੁਹਾਨੂੰ ਕੋਈ ਬਾਨਾ ਪਾਉਣ ਦੀ ਲੋੜ ਨਹੀਂ ਆਪਣੇ ਆਪ ਨੂੰ ਪੰਜਾਬੀ ਪ੍ਰੂਵ ਕਰਨ ਵਾਸਤੇ। ਜੇ ਆਪਾਂ ਗੁਰੂ ਮਹਾਰਾਜ ਦੀ ਸੇਧ ਤੇ ਚੱਲਾਂਗੇ, ਉਹਨਾਂ ਦੀ ਸਿਖਾਈ ਰਾਹ ਤੇ ਚੱਲਾਂਗੇ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਇਹ ਲੋਕ ਇੱਥੇ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਸਨ।
ਜਾਖੜ ਨੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਸ਼ਾਂਤੀ ਬਣਾ ਕੇ ਰੱਖਣ ਤੇ ਹਿੰਸਾ ਤੇ ਕੰਟਰੋਲ ਕਰਨ ਤੇ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ।
ਕਾਲੇ ਕਾਨੂੰਨਾਂ ਨੂੰ ਲੈ ਕੇ, ਕਿਸਾਨੀ ਕਾਨੂੰਨ ਜਿਹੜੇ ਤਿੰਨ ਆਏ ਸੀ ਉਹਨਾਂ ਨੂੰ ਲੈ ਕੇ ਜਿਨ੍ਹਾਂ ਨੇ ਉੱਥੇ ਧਰਨਾ ਦਿੱਤਾ ਦਿੱਲੀ ਦੇ ਬਾਰਡਰ ਦੇ ਉੱਤੇ, ਮੈਂ ਸਮਝਦਾ ਵੀ ਉਹ ਵੀ ਅੰਦਰ ਝਾਤੀ ਮਾਰ ਕੇ ਦੇਖਣ ਤੇ ਉਸ ਧਰਨੇ ਦੀ ਕਾਮਯਾਬੀ ਦਾ ਸਭ ਤੋਂ ਵੱਡਾ ਕਾਰਨ ਸੀ ਵੀ ਅਮਨ ਸ਼ਾਂਤੀ ਪੂਰਵਕ ਸੀਗਾ।
ਉਹਨਾਂ ਕਿਹਾ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਦੀ ਸਥਿਤੀ ਖਰਾਬ ਹੈ। ਨਾਲ ਹੀ ਵਿਜੇ ਸਾਂਪਲਾ ਬਾਰੇ ਗੱਲ ਕਰਦਿਆਂ ਉਹਨਾਂ ਕਿਹਾ ਕਿ ਉਹ ਸਾਡੇ ਸੀਨੀਅਰ ਸਾਥੀ ਨੇ। ਤੇ ਸ਼ੰਭੂ ਰੇਲਵੇ ਸਟੇਸ਼ਨ ਤੇ ਧਰਨਾ ਦੇ ਰਹੇ ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਧਰਨੇ ਦਾ ਦਾਇਰਾ ਹੋਰ ਵਧਾਉਣਗੇ। ਤੇ ਧਰਨੇ ਦੇ ਪੁਆਇੰਟ ਵਧਾਏ ਜਾਣ ਦਾ ਦਾਅਵਾ ਕਰਦਿਆਂ ਕਿਸਾਨ ਆਗੂਆਂ ਨੇ ਮੰਗ ਦੁਹਰਾਈ ਕਿ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ। ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਦਾਅਵਾ ਕੀਤਾ ਕਿ ਉਹ ਤੇਰਾਂ ਫਰਵਰੀ ਤੋਂ ਆਪਣੀਆਂ ਹੱਕੀ ਮੰਗਾਂ ਲਈ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ ਤੇ ਹੁਣ ਪੰਜਾਬ ਸਰਕਾਰ ਵੀ ਉਹਨਾਂ ਦੀਆਂ ਮੰਗਾਂ ਨਹੀਂ ਸੁਣ ਰਹੀ। ਦੱਸ ਦਈਏ ਕਿ ਕਿਸਾਨਾਂ ਦੇ ਧਰਨੇ ਵਾਲੀ ਥਾਂ ਤੇ ਵੱਡੀ ਗਿਣਤੀ 'ਚ ਪੁਲਿਸ ਫੋਰਸ ਵੀ ਲੱਗੀ ਹੈ ਤੇ ਪੁਲਿਸ ਫੋਰਸ ਦੀਆਂ ਗੱਡੀਆਂ ਵੀ ਮੌਜੂਦ ਨੇ। ਇਸ ਦੇ ਨਾਲ ਹੀ ਫਾਇਰ ਬ੍ਰਿਗੇਡ, ਵਾਟਰ ਕੈਨਨ ਤੇ ਹੋਰ ਗੱਡੀਆਂ ਦੀ ਤੈਨਾਤੀ ਵੀ ਕੀਤੀ ਗਈ ਹੈ। ਤਾਂ ਕਿਸਾਨਾਂ ਦਾ ਅੰਦੋਲਨ ਲਗਾਤਾਰ ਜਾਰੀ ਹੈ ਤੇ ਇਸ ਅੰਦੋਲਨ ਕਰਕੇ ਜੇਕਰ ਕੋਈ ਪਰੇਸ਼ਾਨ ਹੋ ਰਿਹਾ ਹੈ ਤਾਂ ਉਹ ਨੇ ਆਮ ਲੋਕ।
ਤੇ ਇਸ ਅੰਦੋਲਨ ਕਰਕੇ ਅੰਮ੍ਰਿਤਸਰ ਦਿੱਲੀ ਰੇਲਵੇ ਟਰੈਕ ਦੋਵੇਂ ਪਾਸਿਓਂ ਜਾਮ ਹੈ। ਅੰਬਾਲਾ ਕੈਂਟ ਰੇਲਵੇ ਸਟੇਸ਼ਨ ਤੇ ਮੁਸਾਫਿਰ ਦੂਜੇ ਦਿਨ ਵੀ ਖੱਜਲ ਖੁਆਰ ਹੁੰਦੇ ਨਜ਼ਰ ਆਏ। ਅੰਬਾਲਾ ਰੇਲ ਕਮਿਸ਼ਨਰ ਦਾ ਕਹਿਣਾ ਹੈ ਕਿ ਕੁਝ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ ਤਾਂ ਕੁਝ ਦਾ ਰੂਟ ਡਾਈਵਰਟ ਕੀਤਾ ਗਿਆ ਹੈ। ਅੰਦੋਲਨ ਜੇਕਰ ਲੰਮਾ ਚੱਲਿਆ ਤਾਂ ਜੰਮੂ 'ਚ ਤੇਲ ਦੀ ਸਪਲਾਈ ਤੇ ਵੀ ਅਸਰ ਪੈ ਸਕਦਾ ਹੈ।
और इसके अलावा छः गाड़ियां शॉर्ट टर्मिनेट और शॉर्ट ओरिजिनेट हुई हैं और लगभग पचासी गाड़ियां जो हैं वो डाइवर्ट होकर अम्बाला, चंडीगढ़, साहनेवाल होते हुए लुधियाना की तरफ जा रही है। डाउन की गाड़ियां, बहुत सारी गाड़ियां ऐसी हैं जो धूरी, जाखल, हिसार होते हुए दिल्ली या अलग अलग डेस्टिनेशन पे जा रही हैं।
ਦੱਸ ਦਈਏ ਕਿ ਅੰਬਾਲਾ ਕਮਿਸ਼ਨਰੀ 'ਚ ਤੇਰਾਂ ਟ੍ਰੇਨਾਂ ਰੱਦ ਕੀਤੀਆਂ ਗਈਆਂ ਨੇ ਤੇ ਛੇ ਟ੍ਰੇਨਾਂ ਰਾਹ ਦੇ ਵਿਚਕਾਰ ਰੱਦ ਕਰਨੀਆਂ ਪਈਆਂ। ਪਚਾਸੀ ਟ੍ਰੇਨਾਂ ਦੇ ਰੂਟ ਬਦਲੇ ਗਏ। ਰੇਲਵੇ ਦਾ ਕਹਿਣਾ ਹੈ ਕਿ ਜੇਕਰ ਅੰਦੋਲਨ ਲੰਮਾ ਚੱਲਿਆ ਤਾਂ ਜੰਮੂ 'ਚ ਤੇਲ ਦੀ ਸਪਲਾਈ ਤੇ ਵੱਡਾ ਅਸਰ ਪਏਗਾ। ਤੇ ਹੁਣ ਅੱਜ ਦਾ ਸਵਾਲ, ਸਾਡਾ ਅੱਜ ਦਾ ਸਵਾਲ ਇਹ ਹੈ ਕਿ ਵਿਸ਼ਵ ਦਾ ਸਭ ਤੋਂ ਉੱਚਾ ਰੇਲਵੇ ਬ੍ਰਿਜ ਕਿਸ ਨਦੀ ਤੇ ਬਣਿਆ ਹੈ? ਵਿਸ਼ਵ ਦਾ ਸਭ ਤੋਂ ਉੱਚਾ ਰੇਲਵੇ ਬ੍ਰਿਜ ਕਿਸ ਨਦੀ ਤੇ ਬਣਿਆ ਹੈ? Option A Brahmaputra, option B Chenab, option C Sutlej ਜਾਂ ਆਪਸ਼ਨ ਡੀ ਸਿੰਧ। ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਆਖਿਰ 'ਚ ਦੇਵਾਂਗੇ। ਤੇ ਖਬਰ ਤਰਨ ਤਾਰਨ ਤੋਂ, ਜਿੱਥੇ ਇੱਕ ਕਿਸਾਨ ਨੇ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਤੇ ਚਾਲੀ ਸਾਲਾ ਸੁਖਰਾਜ ਸਿੰਘ ਨੇ ਥਾਣਾ ਸਰਾਏ ਅਮਾਨਤ ਦੇ ਸਰਹੱਦੀ ਪਿੰਡ ਸ਼ੁਕਰਚੱਕ 'ਚ ਫਾਹਾ ਲੈ ਕੇ ਜਾਨ ਦੇ ਦਿੱਤੀ। ਸੁਖਰਾਜ ਸਿੰਘ ਦੇ ਸਿਰ ਬੈਂਕ ਤੇ ਆੜ੍ਹਤੀਏ ਦਾ ਤਰਤਾਲੀ ਲੱਖ ਰੁਪਏ ਦੇ ਕਰੀਬ ਕਰਜ਼ਾ ਚੜਿਆ ਸੀ। ਸੁਖਰਾਜ ਦੋ ਤੋਂ ਢਾਈ ਏਕੜ ਜ਼ਮੀਨ ਦਾ ਮਾਲਕ ਸੀ। ਸੁਖਰਾਜ ਨੇ ਸੁਸਾਈਡ ਨੋਟ 'ਚ ਆੜ੍ਹਤੀਏ ਤੇ ਬੈਂਕ ਵਾਲਿਆਂ ਨੂੰ ਆਪਣੀ ਮੌਤ ਲਈ ਜ਼ਿੰਮੇਵਾਰ ਦੱਸਿਆ ਹੈ।
ਕਰਜ਼ੇ ਤੋਂ ਪਰੇਸ਼ਾਨ ਕਰਨ ਦੇ ਸੀ ਤਿੰਨ ਚਾਰ ਦਿਨਾਂ ਤੋਂ ਆੜ੍ਹਤੀਆ ਗੁਰਵਿੰਦਰ ਸਿੰਘ ਛੀਨਿਆਂ ਤੋਂ ਜੀ। ਰਾਤੀ ਆਣ ਕੇ ਧਮਕੀਆਂ ਵੀ ਦੇ ਕੇ ਗਏ ਜੀ। ਇਸੇ ਵਜ੍ਹਾ ਨਾਲ ਕੱਲ੍ਹ ਤੱਕ ਪਰਸੋਂ ਦੇ ਟੈਨਸ਼ਨ 'ਚ ਸੀ ਤੇ ਸਵੇਰੇ ਉੱਠ ਕੇ ਆਹ ਕੰਮ ਕਰ ਲਿਆ ਇਹਨਾਂ ਨੇ।
ਸੁਖਰਾਜ ਆਪਣੇ ਪਿੱਛੇ ਪਤਨੀ ਤੇ ਦੋ ਬੱਚੇ ਛੱਡ ਗਿਆ। ਕਰਜ਼ੇ ਦੀ ਵਜ੍ਹਾ ਕਰਕੇ ਕਿਸਾਨ ਦੀ ਖੁਦਕੁਸ਼ੀ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ। ਤੇ ਈਡੀ ਨੇ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਦੀ ਸਤਾਨਵੇਂ ਕਰੋੜ ਦੀ ਪ੍ਰਾਪਰਟੀ ਕੁਰਕ ਕੀਤੀ ਹੈ। ਇਸ ਵਿੱਚ ਸ਼ਿਲਪਾ ਸ਼ੈਟੀ ਦਾ ਜੂਹੂ ਵਾਲਾ ਫਲੈਟ ਤੇ ਰਾਜ ਕੁੰਦਰਾ ਦੇ ਨਾਮ ਤੇ ਰਜਿਸਟਰਡ ਬੰਗਲਾ ਤੇ ਇਕੁਇਟੀ ਸ਼ੇਅਰ ਸ਼ਾਮਿਲ ਨੇ। ਮਾਮਲਾ ਦੋ ਹਜ਼ਾਰ ਦੋ ਦੇ ਬਿਟਕੋਇਨ ਪੌਂਜੀ ਸਕੀਮ ਘੁਟਾਲੇ 'ਚ ਮਨੀ ਲਾਂਡਰਿੰਗ ਨਾਲ ਜੁੜਿਆ ਹੈ। ਆਰੋਪ ਹੈ ਕਿ ਰਾਜ ਕੁੰਦਰਾ ਨੇ ਬਿਟਕੋਇਨ ਦੇ ਰੂਪ 'ਚ ਹਰ ਮਹੀਨੇ ਦਸ ਫੀਸਦੀ ਰਿਟਰਨ ਦੇ ਝੂਠੇ ਵਾਅਦੇ ਦੇ ਨਾਲ ਲੋਕਾਂ ਤੋਂ ਵੱਡੀ ਰਕਮ ਇਕੱਠਾ ਕੀਤੀ ਸੀ। ਬਿਟਕੋਇਨ ਦਾ ਇਸਤੇਮਾਲ ਬਿਟਕੋਇਨ ਮਾਈਨਿੰਗ 'ਚ ਹੁੰਦਾ ਸੀ, ਪਰ ਪ੍ਰਮੋਟਰਾਂ ਨੇ ਨਿਵੇਸ਼ਕਾਂ ਨੂੰ ਧੋਖਾ ਦਿੱਤਾ ਅਤੇ ਗਲਤ ਤਰੀਕੇ ਨਾਲ ਅਰਜਿਤ ਬਿਟਕੋਇਨ ਨੂੰ ਆਨਲਾਈਨ ਵਾਲਟ 'ਚ ਛੁਪਾ ਦਿੱਤਾ। ਡੀਲ ਫੇਲ ਹੋ ਗਈ ਅਤੇ ਇਨਵੈਸਟਰਸ ਨੂੰ ਉਸ ਦਾ ਫਾਇਦਾ ਨਹੀਂ ਦਿੱਤਾ ਗਿਆ। ਮਾਮਲੇ 'ਚ ਗਿਆਰਾਂ ਜੂਨ ਦੋ ਹਜ਼ਾਰ ਉੱਨੀ ਨੂੰ ਪਹਿਲੀ ਸ਼ਿਕਾਇਤ ਤੇ ਚੌਦਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਪਲੀਮੈਂਟਰੀ ਕੰਪਲੇਂਟ ਦਰਜ ਕੀਤੀ ਗਈ, ਜਿਸ ਤੋਂ ਬਾਅਦ ਸਪੈਸ਼ਲ ਪੀਐਮਐਲਏ ਕੋਰਟ ਨੇ ਇਸ ਤੇ ਐਕਸ਼ਨ ਲਿਆ। ਇਸ ਤੋਂ ਪਹਿਲਾਂ ਈਡੀ ਨੇ ਉਨੱਤਰ ਕਰੋੜ ਰੁਪਏ ਦੀ ਸੰਪਤੀ ਜ਼ਬਤ ਕੀਤੀ ਸੀ। ਰਾਜ ਕੁੰਦਰਾ ਨੂੰ ਮੋਬਾਈਲ ਐਪ ਤੇ ਅਸ਼ਲੀਲ ਫਿਲਮਾਂ ਬਣਾਉਣ ਤੇ ਅਪਲੋਡ ਕਰਨ ਦੇ ਆਰੋਪ 'ਚ ਜੁਲਾਈ ਦੋ ਹਜ਼ਾਰ ਇੱਕੀ 'ਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਕਰੀਬ ਦੋ ਮਹੀਨੇ ਬਾਅਦ ਉਹਨਾਂ ਨੂੰ ਜ਼ਮਾਨਤ ਮਿਲੀ ਸੀ।
ਤੇ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਦਸਵੀਂ ਦੇ ਨਤੀਜੇ ਐਲਾਨ ਦਿੱਤੇ ਨੇ ਤੇ ਇਸ ਵਾਰ ਵੀ ਇਹਨਾਂ ਨਤੀਜਿਆਂ 'ਚ ਲੜਕੀਆਂ ਨੇ ਬਾਜ਼ੀ ਮਾਰੀ ਹੈ। ਲੁਧਿਆਣਾ ਦੀ ਅਦਿੱਤੀ ਸੌ ਫੀਸਦੀ ਅੰਕ ਲੈ ਕੇ ਫਸਟ ਆਈ ਹੈ।
ਪੇਰੈਂਟਸ ਨੇ ਕਦੇ ਪ੍ਰੈਸ਼ਰ ਨਹੀਂ ਪਾਇਆ। ਉਹਨਾਂ ਨੇ ਕਿਹਾ ਜੋ ਵੀ ਕਰੇਂਗੀ ਠੀਕ ਹੀ ਕਰੇਗੀ, ਕੋਈ ਪ੍ਰੈਸ਼ਰ ਨਹੀਂ ਸੀ। ਟੀਚਰਸ ਨੇ ਐਕਸਟਰਾ ਕਲਾਸਿਸ ਲਗਾਏ, ਆਪਣੇ ਸੰਡੇਜ਼ ਲਗਾਏ, ਬਹੁਤ ਜ਼ਿਆਦਾ ਉਹਨਾਂ ਨੇ ਮਿਹਨਤ ਕਰਵਾਈ ਹੈ।
ਦੂਜੇ ਨੰਬਰ ਤੇ ਵੀ ਲੁਧਿਆਣਾ ਦੇ ਇਸੇ ਸਕੂਲ ਦੀ ਅਲੀਸ਼ਾ ਸ਼ਰਮਾ ਨੇ ਸਾਢੇ ਛੇ ਸੌ ਚੋਂ ਛੇ ਸੌ ਪੰਤਾਲੀ ਅੰਕ ਪ੍ਰਾਪਤ ਕਰਕੇ ਸੂਬੇ 'ਚ ਦੂਸਰਾ ਸਥਾਨ ਹਾਸਲ ਕੀਤਾ।
ਕੰਪੀਟੀਸ਼ਨ ਬਹੁਤ ਸੀ ਇਸ ਵਾਰ। ਕਿੰਨੇ ਬੱਚੇ ਅਪੀਅਰ ਹੋਏ ਨੇ, ਤਿੰਨ ਲੱਖ ਦੇ ਅਕੋਰਡਿੰਗ I think approx appear ਹੋਏ ਨੇ, ਤਾਂ ਬਹੁਤ ਕੰਪੀਟੀਸ਼ਨ ਵੀ ਸੀਗਾ।
ਮਿਹਨਤ ਕਿੱਦਾਂ ਦੀ ਰਹੀ? ਪੰਜਾਬ 'ਚ ਟੌਪ ਕੀਤਾ।
ਬਹੁਤ ਸੀਗੀ, ਟੀਚਰਸ ਦੀ ਵੀ, ਪੇਰੈਂਟਸ ਦੀ ਵੀ, ਸਾਰਿਆਂ ਦੀ ਸੀਗੀ।
ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਬਾਬਾ ਬਕਾਲਾ ਦੇ ਅੰਬਰ ਪਬਲਿਕ ਸਕੂਲ ਦੀ ਕਰਮਨਪ੍ਰੀਤ ਕੌਰ ਨੇ ਛੇ ਸੌ ਪੰਤਾਲੀ ਅੰਕ ਪ੍ਰਾਪਤ ਕਰਕੇ ਸੂਬੇ 'ਚ ਤੀਸਰਾ ਸਥਾਨ ਹਾਸਲ ਕੀਤਾ ਹੈ। ਇਸ ਵਾਰ ਦੋ ਲੱਖ ਇਕਿਆਸੀ ਹਜ਼ਾਰ ਬੱਚਿਆਂ ਨੇ ਦਸਵੀਂ ਦੀ ਪ੍ਰੀਖਿਆ ਦਿੱਤੀ ਸੀ, ਜਿਸ 'ਚੋਂ ਸਤਾਨਵੇਂ ਪੁਆਇੰਟ ਚੌਵੀ ਫੀਸਦੀ ਬੱਚੇ ਪਾਸ ਹੋਏ ਨੇ। ਤੇ ਕੈਨੇਡਾ ਪੁਲਿਸ ਨੇ ਚਾਰ ਕੁਇੰਟਲ ਤੋਂ ਵੱਧ ਸੋਨੇ ਦੀ ਚੋਰੀ ਦੇ ਮਾਮਲੇ ਨੂੰ ਸੁਲਝਾ ਲਿਆ। ਇਸ ਮਾਮਲੇ 'ਚ ਭਾਰਤੀ ਪਿਛੋਕੜ ਦੇ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਤੇ ਪੀਲ ਪੁਲਿਸ ਨੇ ਇਸ ਚੋਰੀ ਦੀ ਸੀਸੀਟੀਵੀ ਫੁਟੇਜ ਜਾਰੀ ਕੀਤੀ ਹੈ, ਜਿਸ 'ਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਚਾਰ ਸੌ ਉੱਨੀ ਕਿਲੋ ਸੋਨੇ ਨੂੰ ਕਾਰਗੋ 'ਚ ਅਪਲੋਡ ਕੀਤਾ ਗਿਆ ਤੇ ਇਸ ਦੇ ਨਾਲ ਹੀ ਚੋਰਾਂ ਦਾ ਇਹ ਸਫ਼ਰ ਸ਼ੁਰੂ ਹੋ ਗਿਆ। ਪੁਲਿਸ ਨੇ ਇਸ ਮਾਮਲੇ 'ਚ ਕੈਨੇਡਾ ਤੋਂ ਪੰਜ ਤੇ ਅਮਰੀਕਾ ਤੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਅਮਰੀਕਾ 'ਚ ਫੜੇ ਗਏ ਮੁਲਜ਼ਮ ਕੋਲੋਂ ਪੈਂਹਠ ਹਥਿਆਰ ਵੀ ਬਰਾਮਦ ਹੋਏ ਨੇ। ਇਸੇ ਮਾਮਲੇ 'ਚ ਪੁਲਿਸ ਨੂੰ ਤਿੰਨ ਹੋਰ ਮੁਲਜ਼ਮਾਂ ਦੀ ਭਾਲ ਹੈ। ਦੱਸ ਦਈਏ ਕਿ ਪਿਛਲੇ ਸਾਲ ਅਪ੍ਰੈਲ ਮਹੀਨੇ 'ਚ ਏਅਰ ਕੈਨੇਡਾ ਦਾ ਇੱਕ ਜਹਾਜ਼ ਜ਼ਿਊਰਿਕ ਤੋਂ ਟੋਰਾਂਟੋ ਆਇਆ ਸੀ, ਜਿਸ 'ਚੋਂ ਮੁਲਜ਼ਮਾਂ ਨੇ ਚਾਰ ਸੌ ਉੱਨੀ ਕਿਲੋ ਸੋਨੇ ਦੇ ਨਾਲ ਹੀ ਢਾਈ ਮਿਲੀਅਨ ਕੈਨੇਡੀਅਨ ਡਾਲਰ ਵੀ ਚੋਰੀ ਕਰ ਲਏ ਸੀ। ਹਾਲਾਂਕਿ ਪੁਲਿਸ ਨੂੰ ਚਾਰ ਸੌ ਉੱਨੀ ਕਿਲੋ 'ਚੋਂ ਸਿਰਫ ਇੱਕ ਕਿਲੋ ਸੋਨਾ ਹੀ ਬਰਾਮਦ ਹੋਇਆ ਹੈ। ਮੁਲਜ਼ਮਾਂ 'ਚ ਜ਼ਿਆਦਾਤਰ ਲੋਕ ਭਾਰਤੀ ਮੂਲ ਦੇ ਨੇ। ਗ੍ਰਿਫਤਾਰ ਲੋਕਾਂ 'ਚ ਏਅਰ ਕੈਨੇਡਾ ਦਾ ਕਰਮਚਾਰੀ ਚੁਰੰਜਾ ਸਾਲਾ ਪਰਮਪਾਲ ਸਿੱਧੂ, ਟੋਰਾਂਟੋ ਦਾ ਜੁਐਲਰੀ ਸਟੋਰ ਮਾਲਕ ਅਲੀ ਰਾਜਾ, ਚਾਲੀ ਸਾਲਾ ਅਮਿਤ ਜਲੋਟਾ, ਜਾਰਜ ਟਾਊਨ ਵਾਸੀ ਤਰਤਾਲੀ ਸਾਲਾ ਅਮਿਤ ਚੌਧਰੀ ਤੇ ਬਰੈਂਪਟਨ ਵਾਸੀ ਤੇਤੀ ਸਾਲਾ ਪ੍ਰਸਾਦ ਪਰਮਲਿੰਗਮ ਸ਼ਾਮਿਲ ਨੇ। ਜਦਕਿ ਫੈਸਿਲਿਟੀ ਤੋਂ ਸੋਨੇ ਦਾ ਕਾਰਗੋ ਚੁੱਕਣ ਵਾਲਾ ਟਰੱਕ ਡਰਾਈਵਰ ਬਰੈਂਪਟਨ ਵਾਸੀ ਪੱਚੀ ਸਾਲਾ ਡੋਰਾਂਟੇ ਕਿੰਗ ਮੈਕਲੀਨ ਹਥਿਆਰ ਰੱਖਣ ਤੇ ਤਸਕਰੀ ਦੇ ਇਲਜ਼ਾਮਾਂ 'ਚ ਪਹਿਲਾਂ ਹੀ ਅਮਰੀਕੀ ਪੁਲਿਸ ਦੀ ਹਿਰਾਸਤ 'ਚ ਹੈ। ਤੇ ਜ਼ਿਕਰ ਅਠਾਰਾਂ ਅਪ੍ਰੈਲ ਦੇ ਇਤਿਹਾਸ ਦਾ, ਇਸ ਦਿਨ ਦਾ ਇਤਿਹਾਸ ਕੀ ਕਹਿੰਦਾ ਹੈ? ਭਾਰਤ 'ਚ ਪਹਿਲੀ ਵਾਰ ਵਿਸ਼ਵ ਪੁਸਤਕ ਮੇਲਾ ਲੱਗਿਆ ਸੀ। ਅਠਾਰਾਂ ਅਪ੍ਰੈਲ ਉੱਨੀ ਸੌ ਬਹੱਤਰ ਨੂੰ ਭਾਰਤ 'ਚ ਪਹਿਲੀ ਵਾਰ ਵਿਸ਼ਵ ਪੁਸਤਕ ਮੇਲੇ ਦਾ ਆਯੋਜਨ ਕੀਤਾ ਗਿਆ ਸੀ। ਅਠਾਰਾਂ ਮਾਰਚ ਤੋਂ ਚਾਰ ਅਪ੍ਰੈਲ ਤੱਕ ਰਾਜਧਾਨੀ ਦਿੱਲੀ ਦੇ ਪ੍ਰਗਤੀ ਮੈਦਾਨ ਦੇ ਵਿੱਚ ਲਾਏ ਗਏ ਇਸ ਮੇਲੇ 'ਚ ਦੋ ਸੌ ਤੋਂ ਜ਼ਿਆਦਾ ਪ੍ਰਕਾਸ਼ਕਾਂ ਨੇ ਹਿੱਸਾ ਲਿਆ ਤੇ ਉਸ ਵੇਲੇ ਦੇ ਰਾਸ਼ਟਰਪਤੀ ਵੀ ਵੀ ਗਿਰੀ ਨੇ ਇਸ ਦਾ ਉਦਘਾਟਨ ਕੀਤਾ ਸੀ। ਉਸ ਦੇ ਬਾਅਦ ਤੋਂ ਹਰ ਸਾਲ ਇਹ ਮੇਲਾ ਲਾਇਆ ਜਾਣ ਲੱਗਿਆ।